ਦੇਖੋ, ਇਹ ਕਿਸਾਨ ਵਿਰੋਧੀ ਸਰਕਾਰ ਹੈ। ਇਹ ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਨੂੰ ਮਾਰਨ ਵਾਸਤੇ ਇੱਥੇ ਆਈ ਹੈ ਝਾੜੂ ਨੂੰ। ਤੇ ਅਫਸੋਸ ਦੀ ਗੱਲ ਕਿ ਲੋਕਾਂ ਨੇ ਖੁਦ ਹੀ ਆਪ ਦੇ ਗਲੇ 'ਚ ਫੰਦਾ ਪਾ ਲਿਆ ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਾਮਯਾਬ ਕਰਕੇ। ਅੱਜ ਜਿੱਥੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦੀ ਬੇਈਮਾਨੀ ਤਾਂ ਦਿੱਲੀ ਮਾਡਲ 'ਚ ਆਹੀ ਪਤਾ ਲੱਗਿਆ, ਜਿਹਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ ਸਾਰੇ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਰਹੇ। ਤੇ ਉਹੀ ਸ਼ਰਾਬ ਦਾ ਘੁਟਾਲਾ ਜਦ ਇੱਥੇ ਕੀਤਾ, ਇਹਨੂੰ ਪਤਾ ਲੱਗਿਆ ਹੁਣ ਇਹਨੂੰ ਜੇਲ੍ਹ 'ਚ ਧੱਕਤਾ ਕੇਜਰੀਵਾਲ ਨੂੰ, ਅਗਲਾ ਨੰਬਰ ਮੇਰਾ। ਤੇ ਨਾਲ ਦੀ ਨਾਲ ਦਿੱਲੀ ਦੇ ਘੁੱਟਨੇ ਟੇਕ ਕੇ ਆਪਣੀ ਕੁਰਸੀ ਦੀ ਖਾਤਰ ਹੁਣ ਪੰਜਾਬ ਦੇ ਨਾਲ ਸਮਝੌਤੇ ਕਰਨ। ਪਹਿਲੇ ਸਹੁੰ ਚੱਕਣ ਸਾਰ ਹੀ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ ਕਰਕੇ BSF ਦੇ ਹਵਾਲੇ ਕਰਤਾ ਸੀ। ਚੰਗਾ ਭਲਾ ਪੰਜਾਬ 'ਚ ਜਿੰਨਾ ਕਾਨੂੰਨ ਵਿਵਸਥਾ ਸੀ, ਸਾਰੀਆਂ ਦੀ ਧੱਜੀਆਂ ਉੜੀਆਂ। ਅੱਜ ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਕਤਲ, ਗੈਂਗਸਟਰਾਂ ਦਾ ਰਾਜ, ਭਾਵੇਂ ਅੱਧਾ ਪੰਜਾਬ ਕੇਂਦਰ ਤੇ ਇਹਨਾਂ ਦੇ ਅੰਡਰ, ਸੂਬੇ ਸਰਕਾਰ ਦੇ ਅੰਡਰ ਹੈ। ਹੁਣ ਤੁਸੀਂ ਦੇਖੋ, ਪੰਜਾਬ ਇੱਕ ਖੇਤਰੀ ਇਹੋ ਜਿਹਾ ਸੂਬਾ ਹੈ, ਖੇਤੀਬਾੜੀ ਸੂਬਾ, ਤੇ ਖੇਤੀ ਚੱਲਦੀ ਹੈ ਪਾਣੀ ਦੇ ਨਾਲ। ਜੇ ਪਾਣੀ ਹੈ ਤਾਂ ਖੇਤ ਨੇ, ਖੇਤ ਨੇ ਤਾਂ ਕਿਸਾਨ ਦੇ ਜੇਬ 'ਚ ਦੋ ਪੈਸੇ ਨੇ, ਦੋ ਪੈਸੇ ਨੇ ਤਾਂ ਉਹ ਰੋਟੀ ਖਾਂਦਾ ਹੈ। ਤੇ ਪਾਣੀ ਨਹੀਂ ਤਾਂ, ਪੀਣ ਦਾ ਪਾਣੀ ਨਹੀਂ ਤਾਂ ਖੇਤ ਦਾ ਪਾਣੀ ਕੀ ਬਚੂਗਾ? ਅੱਜ ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨਹਿਰੀ ਪਟਵਾਰੀਆਂ ਦੇ ਉੱਤੇ ਜ਼ੋਰ ਜ਼ਬਰ ਦੇ ਨਾਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਤੁਸੀਂ ਦੱਸੋ ਕਿ ਪੰਜਾਬ ਦਾ ਪਾਣੀ ਜਿੱਥੇ 5% ਉੱਥੇ 90 ਲਿਖੋ, ਜਿੱਥੇ 25 ਉੱਥੇ 100% ਲਿਖੋ। ਇਹ ਕਾਗਜ਼ ਜਦ ਅਦਾਲਤ 'ਚ ਜਾਣਗੇ ਤੇ ਜਿਹੜਾ ਮੁੱਖ ਮੰਤਰੀ ਅਦਾਲਤ 'ਚ ਕਹਿ ਚੁੱਕੇ ਸਾਡਾ ਪਾਣੀ ਚੈੱਕ ਕਰ ਲਓ, ਜੇ ਪੂਰਾ ਹੈ ਤਾਂ ਨਹਿਰ ਬਣਾ ਦਿਓ, ਤੇ ਜਦ ਖੁਦ ਹੀ ਕਾਗਜ਼ ਦੇ ਦਿਖਾ ਰਿਹਾ ਕਿ ਪੂਰਾ ਹੈਗਾ ਤੇ ਅਦਾਲਤ ਨੇ ਤਾਂ ਕਹਿਣਾ ਬਣਾਓ। ਤੇ ਨਾਲ ਦੀ ਨਾਲ ਮੋਦੀ ਨੇ ਫੋਰਸ ਲਗਾ ਕੇ ਨਹਿਰ ਕੱਢ ਕੇ ਸਾਰਾ ਪਾਣੀ ਲੈ ਜਾਣਾ। ਤੇ ਜਿਸ ਦਿਨ ਪਾਣੀ ਚਲਾ ਗਿਆ, ਪੰਜਾਬ ਤਾਂ ਉੱਜੜ ਗਿਆ। ਹੁਣ ਇੱਕ ਪਾਸੇ ਗਾਰੰਟੀਆਂ ਹਰਿਆਣੇ 'ਚ ਝਾੜੂ ਦੇ ਰਿਹਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, 4 ਮਹੀਨੇ 'ਚ ਸਾਡੀ ਸਰਕਾਰ ਬਣਾ ਦਿਓ। ਦੂਜੇ ਪਾਸੇ SYL ਦੀ ਨਹਿਰ ਦਾ ਟੱਕ ਕਾਂਗਰਸੀਆਂ ਨੇ ਲਾਇਆ ਸੀ ਤਾਂ 60 ਸਾਲ ਤੋਂ ਇਹਨਾਂ ਦਾ ਜ਼ੋਰ ਰਿਹਾ ਕਿ ਪਾਣੀ ਲੈ ਕੇ ਜਾ। ਤੀਜੇ ਪਾਸੇ ਕੇਂਦਰ ਦੀ ਸਰਕਾਰ ਇਹਨਾਂ ਦੇ ਨਾਲ ਰਲ ਗਈ ਹੈਗੀ, ਲੈ ਕੇ ਜਾਓ ਪਾਣੀ। ਸੋ ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਖੋਹਣ ਨੂੰ ਫਿਰਦੀਆਂ ਨੇ। ਕੱਲੇ ਅਕਾਲੀ ਦਲ ਹੈਗਾ ਜਿਹਨੂੰ ਨਾ ਹਰਿਆਣੇ ਦੀ ਪਰਵਾਹ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ, ਸਿਰਫ ਪੰਜਾਬ ਦੀ ਪਰਵਾਹ ਹੈ। ਇਹਨਾਂ ਦਾ ਮੈਨੀਫੈਸਟੋ ਦੇਖੋ, ਤਿੰਨੋਂ ਪਾਰਟੀਆਂ ਦੇ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਹੀ ਨਹੀਂ ਹੈ। ਪੰਜਾਬ ਦੇ ਅਕਾਲੀ ਦਲ ਦੇ ਮੈਨੀਫੈਸਟੋ ਸਿਰਫ ਪੰਜਾਬ ਦੀ ਗੱਲਾਂ ਹੋਣਗੀਆਂ ਕਿ ਨਾ ਕਦੇ ਕੋਈ ਨਹਿਰ ਬੱਲਾ ਬਣਾਉਣ ਦੇਵਾਂਗੇ, ਨਾ ਇੱਕ ਬੂੰਦ ਪਾਣੀ ਲਿਜਾਣ ਦੇਵਾਂਗੇ। ਤੇ ਜਿਹੜਾ ਕਿਸਾਨਾਂ ਦੀ ਬਾਂਹ ਬਾਦਲ ਸਾਹਿਬ ਨੇ ਫੜੀ ਸੀ, ਜਿਨ੍ਹਾਂ ਨੂੰ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀ, ਮੋਟਰਾਂ ਦੇ ਬਿੱਲ ਮਾਫ ਕੀਤੇ ਸੀ, ਉਹਨਾਂ ਦੇ ਖਾਲ, ਨਹਿਰਾਂ, ਸੂਏ ਬਣਾਏ ਸੀ, ਲਿੰਕ ਸੜਕਾਂ ਬਣਾਈ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਆਹ ਰਜਿਸਟਰੀਆਂ ਪਰਿਵਾਰਾਂ 'ਚ ਮੁਫਤ ਕਰਤੀਆਂ, ਉਹਨਾਂ ਨੇ ਮਾਮਲਾ ਵੀ ਮਾਫ ਕੀਤਾ ਸੀ ਤਾਂ ਕਿ ਕਿਸਾਨ ਦਾ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਏ ਕਿ ਇਹਦਾ ਬੋਝ ਘਟੇ ਤੇ ਇਹ ਦੋ ਪੈਸੇ ਕਮਾ ਸਕੇ। ਹੁਣ ਬੇਈਮਾਨ ਮੁੱਖ ਮੰਤਰੀ ਨੇ ਜਿੱਥੇ 2 ਮਹੀਨੇ ਪਹਿਲੇ ਉਹ ਸਾਰੀ ਕਣਕ ਦੀ ਖਰੀਦ ਪੂੰਜੀਪਤੀਆਂ ਦੇ ਹੱਥ ਕਰਕੇ ਸਾਈਲੋਜ਼ ਨੂੰ ਦੇਤਾ ਸੀ, ਅਕਾਲੀ ਦਲ ਨੇ ਰੌਲਾ ਪਾਇਆ ਤਾਂ ਯੂ ਟਰਨ ਕੀਤਾ। ਹੁਣ 2 ਦਿਨ ਪਹਿਲੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਪੰਜਾਬ ਦਾ ਮਾਮਲਾ ਵਸੂਲਿਆ ਜਾਏ।
1000 ਰੁਪਏ ਪ੍ਰਤੀ ਏਕੜ ਦੇ ਨਾਲ ਸਾਲ ਭਰ ਦਾ ਮੁਆਵਜ਼ਾ, ਇਹ ਮਾਮਲਾ 1000 ਰੁਪਏ ਪ੍ਰਤੀ ਏਕੜ ਕਿਸਾਨਾਂ ਤੋਂ ਵਸੂਲਿਆ ਜਾਏ। ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਹੈ 5-700 ਕਰੋੜ ਦਾ ਬੋਝ ਕਿਸਾਨਾਂ ਦੇ ਉੱਤੇ ਪੈ ਜਾਊਗਾ ਤੇ ਜੇ ਨਹੀਂ ਭਰਨਗੇ ਮਾਮਲਾ ਤੇ ਫਿਰ ਇਹਨਾਂ ਦੇ ਪਾਣੀ ਬੰਦ ਕਰ ਦਿੱਤਾ ਜਾਊਗਾ। ਹੁਣ ਇਹ ਕਿਸਾਨ ਦੇ ਅੱਗੇ ਹੀ ਜਿਹੜਾ ਨਹਿਰੀ ਪਾਣੀ 'ਚ ਨਿਰਭਰਤਾ ਸਾਰਾ ਛੋਟਾ ਕਿਸਾਨ ਹੈ ਜਿਹਦੇ ਕੋਲ ਮੋਟਰ ਨਹੀਂ ਹੈ, ਤੇ ਉਹ ਅੱਗੇ ਹੀ ਔਖਾ ਹੈਗਾ, ਅੱਗੇ ਹੀ ਖੁਦਕੁਸ਼ੀ ਕਰ ਰਿਹਾ ਹੈ ਵਿਚਾਰੇ ਦਾ ਬੁਰਾ। ਨਾ ਤੇ ਇਹਨਾਂ ਨੇ ਇੱਕ ਮੋਟਰ ਦਾ ਕਨੈਕਸ਼ਨ ਦਿੱਤਾ 7 ਸਾਲਾਂ 'ਚ, ਜਿਹੜਾ ਅਸੀਂ ਮੁਫਤ ਵੰਡ ਗਏ ਸੀ, ਲੱਖਾਂ ਰੁਪਏ ਨਾਲ ਵੀ ਨਹੀਂ ਮਿਲਦਾ। ਨਾਲੇ ਉਹਦਾ ਨਹਿਰੀ ਪਾਣੀ ਵੀ ਸਾਰਾ ਦੂਜੇ ਸੂਬਿਆਂ ਨੂੰ ਦੇਣ ਦੀ, ਫਿਰ ਕਿਸਾਨ ਕਿੱਥੇ ਜਾਊਗਾ? ਅੱਜ ਮੈਂ ਬੇਨਤੀ ਕਰਦੀ ਹਾਂ, ਧੜੇਬੰਦੀ ਤੋਂ ਉੱਪਰ ਉੱਠ ਜਾਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਜਾਓ। ਆਹ ਜਿਹੜਾ ਝਾੜੂ ਦਾ ਹੜ੍ਹ ਆਇਆ ਸੀ ਨਾ, ਇਸ ਹੜ੍ਹ ਨੇ ਸਾਰੇ ਪੰਜਾਬ ਭਰ ਨੂੰ ਡੁਬੋ ਛੱਡਿਆ। ਸਾਰੀ ਬਾਦਲ ਸਾਹਿਬ ਦੀ ਸਹੂਲਤਾਂ ਤੇ ਇਹਨਾਂ ਨੇ ਝਾੜੂ ਮਾਰਤਾ। ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ ਕੱਟਤੀ, ਪੈਨਸ਼ਨ, ਸ਼ਗਨ, ਉਹ ਤੁਹਾਡਾ ਬੱਚਿਆਂ ਦੀ ਸਾਈਕਲਾਂ, ਵਜ਼ੀਫੇ, ਮਕਾਨ ਦੇ ਕਰ, ਸਾਰਾ ਕੁਝ ਬੰਦ ਕਰ ਛੱਡਿਆ ਨਾ। ਮੋਟਰ ਦੇ ਕਨੈਕਸ਼ਨ ਵੀ ਬੰਦ, ਆਰਓ ਵੀ ਬੰਦ, ਸੇਵਾ ਕੇਂਦਰ ਵੀ ਬੰਦ, ਸਾਰਾ ਕੁਝ ਬੰਦ ਕਰ ਛੱਡਿਆ ਹੈ। ਇਹ ਹੜ੍ਹਾਂ 'ਚ ਪੰਜਾਬ ਨੂੰ ਰੋਲਤਾ। ਹੁਣ ਅਸਲੀ ਬਦਲਾਵ ਲੈ ਕੇ ਆਓ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਝੂਠੀ ਪਾਰਟੀ, ਝੂਠੀ ਕਾਂਗਰਸ, ਘਰ ਘਰ ਨੌਕਰੀ, ਕਰਜ਼ਾ ਮਾਫੀ, ਗੁਟਕੇ ਦੇ ਸਾਥ ਹੀ ਸਹੁੰ ਖਾਣ ਵਾਲੇ, ਇਹਨਾਂ ਨੂੰ ਦਫਾ ਕਰੋ ਤੇ ਸੱਚੀ ਸੁੱਚੀ ਤਕੜੀ ਲੈ ਕੇ ਆਓ ਤਾਂ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਤੋਂ ਬਚ ਜਾਣ, ਪੰਜਾਬ ਦਾ ਪਾਣੀ ਬਚ ਜਾਏ ਤੇ ਤਾਕਤ ਸਾਨੂੰ ਦਿਓ ਤਾਂ ਕਿ ਤੁਹਾਡੇ ਹੱਕਾਂ ਵਾਸਤੇ ਉਹ ਦਿੱਲੀ ਦੇ ਸਾਹਮਣੇ ਅਸੀਂ ਲੜਨ ਜੋਗੇ ਹੋਈਏ। ਆਹ ਮੇਰੀ ਅਪੀਲ ਲੋਕਾਂ ਨੂੰ ਹੈ। ਮੈਂ ਤਾਂ ਕਹਿੰਦੀ ਹਾਂ ਬਹੁਤ ਵਧੀਆ, ਦੇਰ ਆਏ ਦਰੁਸਤ ਆਏ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਆਹ ਵੀ ਅਪੀਲ ਕਰਾਂਗੀ ਕਿ ਜੇ ਤੁਸੀਂ ਆਪਦੇ ਕਾਲੇ ਕਾਨੂੰਨ ਵਾਪਸ ਕਰਵਾ ਸਕਦੇ ਸੀ ਮੋਦੀ ਤੋਂ, ਫਿਰ ਇਹਨਾਂ ਦੋਵਾਂ ਵਾਸਤੇ ਜਿਵੇਂ ਉਹ ਮੋਦੀ ਸਰਕਾਰ ਨੇ ਆ ਸਾਡੇ ਬਾਰਡਰ ਸੀਲ ਕਰਤੇ, ਆਪਣੀ ਰਾਜਧਾਨੀ 'ਚ ਜਾਣ ਤੋਂ ਸਾਨੂੰ ਰੋਕਿਆ, ਤੇ ਆ ਸਾਡੇ ਨਿਕੰਮੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਬਾਰਡਰ ਜਦ ਸੀਲ ਕਰਕੇ ਸਾਨੂੰ ਪਾਕਿਸਤਾਨ ਦੀ ਤਰ੍ਹਾਂ ਸਾਨੂੰ ਕੀਤਾ, ਸਾਡੇ ਇਲਾਕੇ 'ਚ ਆ ਕੇ ਹਰਿਆਣੇ ਦੀ ਪੁਲਿਸ ਨੇ ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਰਾਹੀਂ ਤੇ ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰ ਕੇ ਕਿਸਾਨਾਂ ਨੂੰ ਜ਼ਖਮੀ ਕਰਤਾ। ਇਹਦੇ ਕੋਲ ਇੰਨੀ ਵੀ ਨਹੀਂ ਤਾਕਤ ਸੀ ਕਿ ਆਪਣੇ ਵਾਸਤੇ ਖੜ ਕੇ ਉਹਨਾਂ ਦੇ ਖਿਲਾਫ ਐਕਸ਼ਨ ਲੇ। ਫਿਰ ਇਸ ਨਿਕੰਮੇ ਮੁੱਖ ਮੰਤਰੀ ਨੂੰ ਆਪਾਂ ਕਰਨਾ ਕੀ ਹੈ? ਇਹ ਤਾਂ ਸਾਡਾ ਪਾਣੀ ਵੀ ਵੇਚ ਜਾਊਗਾ, ਇਹ ਤਾਂ ਸਾਡੀ ਜਵਾਨੀ ਵੀ ਐਨਐਸਏ ਦੇ ਹਵਾਲੇ ਕਰਕੇ ਉਹਨਾਂ ਦੇ ਖਿਲਾਫ, ਤਾਂ ਪੰਜਾਬ ਦਾ ਕੁਛ ਨਹੀਂ। ਬਹੁਤ ਵਧੀਆ, ਇਹੋ ਜਿਹੇ ਧੋਖੇਬਾਜ਼ ਝੂਠੀ ਸਰਕਾਰਾਂ ਨੂੰ ਕੱਢੋ। ਪਹਿਲੇ ਕਾਂਗਰਸੀਆਂ ਨੇ ਕਿਸਾਨਾਂ ਨੂੰ ਰੋਲਤਾ ਸੀ, ਦਿੱਲੀ ਵੱਲ ਜਾਓ, ਆਪਣੇ ਕਾਲੇ ਕਾਨੂੰਨ ਖੁਦ ਵਾਪਸ ਕਰਾਓ। ਇੱਕ ਵਾਰੀ ਬਤੌਰ ਮੁੱਖ ਮੰਤਰੀ ਜਾ ਕੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਸਾਡੇ ਬਰੂਹਾਂ 'ਚ ਬੈਠੇ ਰੋਜ਼ ਮਰ ਰਹੇ ਨੇ, ਇਹਨਾਂ ਦੀ ਸੁਣੋ। ਕਿਉਂ ਨਹੀਂ ਗਿਆ? ਕਿਉਂਕਿ ਤਾਰਾਂ ਕੈਪਟਨ ਅਮਰਿੰਦਰ ਸਿੰਘ ਦੀ ਕਿੱਥੇ ਜੁੜੀਆਂ ਹੋਈਆਂ ਸੀ, ਜਿੱਥੇ ਉਹ ਅੱਜ ਬੈਠਿਆ ਹੈ। ਹੁਣ ਉਹੀ ਜਗ੍ਹਾ 'ਚ ਇਹ ਝੂਠਾ ਬੇਈਮਾਨ ਕੱਪੀ, ਜਿਹਨੂੰ ਜਿਹੜੇ ਚੁਟਕਲੇ ਆਉਂਦੇ ਆ, ਬੈਠਿਆ ਹੈ, ਇਹਨੇ ਸਮਝੌਤਾ ਕਰ ਲਿਆ। ਲੇਕਿਨ ਅਕਾਲੀ ਦਲ ਨੇ ਆਪ ਦਾ ਗੱਠਜੋੜ ਤੋੜਿਆ, ਆਪ ਦੀ ਭਾਈਵਾਲੀ ਛੱਡੀ, ਆਪ ਦੀ ਕੁਰਸੀ ਛੱਡੀ। ਪੰਜਾਬ ਦੇ ਹੱਕਾਂ ਵਾਸਤੇ 103 ਸਾਲਾਂ ਤੋਂ ਲੜਦੇ ਆ। ਬਾਦਲ ਸਾਹਿਬ ਨੇ 18 ਸਾਲ ਕੈਦਾਂ ਕੱਟੀਆਂ ਤੇ ਹੁਣ ਵੀ ਖੜੇ ਖੜੇ ਆ, ਜਿੱਥੇ ਅੱਜ ਸਵੇਰ ਕਿਹੜੀ ਪਾਰਟੀ 'ਚ, ਸ਼ਾਮ ਨੂੰ ਕਿਹੜੀ ਪਾਰਟੀ ਆ। ਸਾਰੇ ਸਿਆਸੀ ਭੰਵਰੇ ਵਿਕਾਊ ਬੰਦੇ, ਕੱਲ੍ਹ ਇੱਥੇ ਪਰਸੋਂ ਉੱਥੇ, ਇਹਨਾਂ ਨੇ ਕੀ ਹੱਕਾਂ ਦੀ ਰਾਖੀ ਕਰਨੀ ਹੈ ਦਿੱਲੀ ਜਾ ਕੇ? ਇਹ ਤਾਂ ਮਿੰਟ 'ਚ ਜਦ ਪਾਰਟੀ ਦੇ ਨਾਲ ਨਹੀਂ ਖੜ ਸਕਦੇ, ਲੋਕਾਂ ਨਾਲ ਕੀ ਖੜਨਾ ਹੈ? ਸੋ ਉਸ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰੋ ਜਿਹੜੀ ਖੇਤਰੀ ਪਾਰਟੀ ਦਾ ਇਤਿਹਾਸ ਹੈ, ਜਿਹੜੀ ਲੜਦੀ ਰਹੀ ਹੈ। ਕੱਲ੍ਹ ਵੀ ਲੜੀ ਸੀ, ਪਹਿਲੇ ਵੀ ਲੜੀ ਸੀ ਤਾਂ ਗਾਂਹ ਵੀ ਲੜੂਗੀ ਜੇ ਤੁਸੀਂ ਤਾਕਤ ਦੋਗੇ। ਸੋ ਤਕੜੀ ਨੂੰ ਕਾਮਯਾਬ ਕਰੋ ਤਾਂ ਕਿ ਆਪ ਦਾ ਪਾਣੀ ਬਚਾ ਸਕੇ, ਕਿਸਾਨੀ ਬਚਾ ਸਕੇ, ਨੌਜਵਾਨ ਆਪਣੇ ਧਾਰਮਿਕ ਸਥਾਨ ਅਸੀਂ ਬਚਾ ਸਕੇ। ਲੋਕਾਂ ਦੇ ਹੱਥ ਵਿੱਚ ਤਾਕਤ ਹੁੰਦੀ ਹੈ, ਉਹ ਦੇਣ ਵਾਲੇ ਨੇ। ਆਪ ਦੀ ਵੋਟਾਂ ਰਾਹੀਂ ਤੱਕੜੀ ਨੂੰ ਕਾਮਯਾਬ ਕਰੋ।